Gurbani Katha Chamatkar channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਲੋਹੜੀ ਤੋਂ ਪਹਿਲਾਂ ਘਰ ਦੇ ਵਿੱਚ ਝਾੜੂ ਪੋਚਾ ਲਗਾਉਣ ਮਗਰੋਂ ਇਹਨਾਂ ਥਾਵਾਂ ਤੇ ਮਿਰਚਾਂ ਵਾਲਾ ਜਲ ਛਿੜਕ ਕੇ ਇਹ ਕੰਮ ਜ਼ਰੂਰ ਕਰਿਓ। ਆਪਾਂ ਇਹਨਾਂ ਬੇਨਤੀਆਂ ਨੂੰ ਸਮਝਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਕੁਝ ਚੀਜ਼ਾਂ ਜਿਹੜੀਆਂ ਨੇ ਕਾਫੀ ਵਾਇਰਲ ਹੋ ਰਹੀਆਂ ਨੇ ਤੇ ਆਪਾਂ ਤਿਉਹਾਰਾਂ ਦੇ ਦਿਨਾਂ ਦੇ ਵਿੱਚੋਂ ਲੰਘ ਰਹੇ ਹਾਂ ਤੇ ਮੰਨਿਆ ਜਾਂਦਾ ਹੈ ਕਿ ਲੋਹੜੀ ਦੇ ਦਿਨ ਆ ਰਹੇ ਨੇ ਤੇ ਹਾਲਾਂਕਿ ਇਹਨਾਂ ਦਿਨਾਂ ਦੇ ਵਿੱਚ ਕੁਝ ਚੀਜ਼ਾਂ ਤੇ ਸਾਨੂੰ ਗੌਰ ਕਰਨਾ ਚਾਹੀਦਾ ਹੈ। ਜਿਹੜਾ ਤਿਉਹਾਰ ਹੈ ਇਹ ਮਿੱਠੇ ਦਾ ਤਿਉਹਾਰ ਹੈ ਤੇ ਹਾਲਾਂਕਿ ਇਹ ਇੱਕ ਇਕੱਠੇ ਬੈਠ ਕੇ ਸਾਂਝਾ ਤਿਉਹਾਰ ਜਿਹਨੂੰ ਆਪਾਂ ਕਹਿੰਦੇ ਹਾਂ ਮਨਾਇਆ ਜਾਂਦਾ ਹੈ ਸਾਧ ਸੰਗਤ, ਤੇ ਸਾਂਝੇ ਤੌਰ ਤੇ ਇਹ ਤਿਉਹਾਰ ਨੂੰ ਜਿਹੜਾ ਹੈ ਵੇਖਿਆ ਜਾਂਦਾ ਹੈ। ਪਰ ਇੱਕ ਚੀਜ਼ ਜ਼ਰੂਰ ਸਾਨੂੰ ਸਮਝਣੀ ਪਏਗੀ, ਜਿੱਦਾਂ ਅਸੀਂ ਆਪਣੇ ਮਨ ਵਿੱਚੋਂ ਖਟਿਆਸ ਨੂੰ ਦੂਰ ਕਰਾਂਗੇ ਸਾਧ ਸੰਗਤ, ਉਹ ਚੀਜ਼ ਨੂੰ ਸਮਝਣਾ ਪਏਗਾ। ਹਾਲਾਂਕਿ ਸਾਡੇ ਦਿਲ ਦੇ ਵਿੱਚ ਇੱਕ ਦੂਜੇ ਲਈ ਖਟਿਆਈਆਂ ਨੇ ਤੇ ਉਸ ਚੀਜ਼ ਨੂੰ ਦੂਰ ਕੀਤਾ ਜਾਏ, ਇੱਕ ਦੂਜੇ ਦਾ ਮੂੰਹ ਮਿੱਠਾ ਕਰਾਉਣ ਦੇ ਨਾਲ ਨਾਲ ਆਪਣਾ ਮਨ ਵੀ ਇੱਕ ਦੂਜੇ ਦੇ ਪ੍ਰਤੀ ਮਿੱਠਾ ਕੀਤਾ ਜਾਏ। ਇਹ ਸਭ ਤੋਂ ਵੱਡਾ ਇਹ ਤਿਉਹਾਰ ਫੇਰ ਮਨਾਇਆ ਸਫਲ ਹੋਏਗਾ। ਲੋਹੜੀ ਤੋਂ ਪਹਿਲਾਂ ਅਸੀਂ ਆਪਣੇ ਹਿਰਦੇ ਰੂਪ ਘਰ ਦੇ ਵੱਲ ਵੀ ਧਿਆਨ ਮਾਰੀਏ ਸਾਧ ਸੰਗਤ, ਜਿਸ ਘਰ ਦੇ ਵਿੱਚ ਇਹ ਪਤਾ ਨਹੀਂ ਕਿੰਨਾ ਕੁ ਜਿਹੜਾ ਹੈ ਗੰਦ ਪਿੱਲ ਫਸਿਆ ਹੋਇਆ ਹੈ ਤੇ ਇਸ ਨੂੰ ਦੂਰ ਕਰਨਾ ਹੀ ਪਏਗਾ। ਸਾਧ ਸੰਗਤ, ਸਤਿਗੁਰੂ ਕਹਿੰਦੇ ਨੇ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਜੋ ਮੋਹਿ ਮਾਇਆ ਚਿਤ ਲਾਏ ਦੇ ਸੇ ਛੋੜ ਚੱਲੇ ਦੁੱਖ ਰੋਏ। ਸਤਿਗੁਰੂ ਕਹਿੰਦੇ ਨੇ ਜੋ ਮਾਇਆ ਦੇ ਵਿੱਚ ਚਿੱਤ ਲਾਉਂਦੇ ਨੇ, ਚਾਹੇ ਉਹ ਮੋਹ ਮਾਇਆ ਹੋਵੇ ਤੇ ਚਾਹੇ ਉਹ ਸੰਸਾਰੀ ਧਨ ਰੂਪ ਮਾਇਆ ਹੋਵੇ, ਕਹਿੰਦੇ ਸੇ ਛੋੜ ਚੱਲੇ ਦੁੱਖ ਰੋਏ, ਉਹ ਇੱਕ ਨਾ ਇੱਕ ਦਿਨ ਇੱਥੇ ਛੱਡ ਹੀ ਜਾਂਦੇ ਨੇ। ਬੰਦਾ ਕਹਿੰਦਾ ਹਾਏ ਮੇਰੇ ਰਿਸ਼ਤੇ, ਹਾਏ ਮੇਰੇ ਧੀ ਪੁੱਤਰ, ਹਾਏ ਮੇਰੀਆਂ ਕੋਠੀਆਂ, ਕਾਰਾਂ, ਗੱਡੀਆਂ, ਸਭ ਕੁਝ ਇੱਥੇ ਹੀ ਰਹਿ ਜਾਂਦਾ, ਸਭ ਕੁਝ ਇੱਥੇ ਹੀ ਰਹਿ ਗਿਆ। ਧਨ ਦੌਲਤ ਕਮਾਇਆ ਉਹ ਵੀ ਇੱਥੇ ਹੀ ਰਹਿ ਗਿਆ। ਪਰ ਇੱਕ ਗੱਲ ਬੰਦੇ ਨੂੰ ਸਮਝ ਨਹੀਂ ਆਈ ਸਾਧ ਸੰਗਤ ਕਿ ਉਹ ਪਰਮਾਤਮਾ ਨੇ ਦਿੱਤਾ ਸੀ, ਪਰ ਮੈਨੂੰ ਸੁੱਖ ਇਸ ਕਰਕੇ ਦਿੱਤੇ ਸੀ ਮੈਂ ਇੱਥੇ ਤੱਕ ਸੀਮਤ ਰਵਾਂ, ਪਰ ਮੈਂ ਤੇ ਉਹਦੇ ਸੁੱਖਾਂ ਦੇ ਪਿੱਛੇ ਲੱਗ ਕੇ ਉਸ ਪਰਮਾਤਮਾ ਨੂੰ ਭੁੱਲ ਗਿਆ। ਇਹ ਸਭ ਤੋਂ ਵੱਡੀ ਗਲਤੀ ਹੋਈ ਨਾ। ਪਰ ਹੁਣ ਇੱਕ ਬੇਨਤੀ ਕਰਦੇ ਹਾਂ, ਕਈ ਕਹਿੰਦੇ ਜੀ ਪਰਮਾਤਮਾ ਤਾਂ ਖੁਸ਼ ਹੁੰਦਾ ਜੀ, ਪਰਮਾਤਮਾ ਨੂੰ ਖੁਸ਼ ਕਰਨ ਵਾਸਤੇ ਤਾਂ ਜੀ ਕੋਈ ਕੁਝ ਕਰਨ ਦੀ ਲੋੜ ਨਹੀਂ, ਪਰਮਾਤਮਾ ਤੇ ਖੁਸ਼ ਹੀ ਰਹਿੰਦਾ। ਸਾਧ ਸੰਗਤ, ਪਰਮਾਤਮਾ ਖੁਸ਼ ਰਹਿੰਦਾ ਹੋਊਗਾ ਪਰ ਸਾਡੇ ਵਾਸਤੇ ਉਹ ਨਾ ਖੁਸ਼ ਹੈ। ਕਿਉਂ? ਕਿਉਂਕਿ ਅਸੀਂ ਦੁੱਖ ਹੋਵੇ ਸੁੱਖ ਹੋਵੇ ਪਰਮਾਤਮਾ ਨੂੰ ਅਸੀਂ ਸਾਖੀ ਮੰਨਦੇ ਹਾਂ। ਪਰ ਸਾਧ ਸੰਗਤ, ਜਿੱਥੇ ਪਰਮਾਤਮਾ ਦੀ ਸਾਨੂੰ ਯਾਦ ਭੁੱਲ ਜਾਏ ਉਹ ਸਮਾਂ ਸਾਡੇ ਲਈ ਮਾੜਾ ਹੈ। ਜੇ ਅਸੀਂ ਉਹਦਾ ਕਹਿਣਾ ਨਾ ਮੰਨੀਏ, ਹੁਣ ਕਹੀਏ ਪਰਮਾਤਮਾ ਤਾਂ ਖੁਸ਼ ਹੈ ਜੀ, ਖੁਸ਼ ਹੈ ਜੀ, ਫਿਰ ਕੀ ਫਾਇਦਾ ਹੋਇਆ?
ਇਸ ਕਰਕੇ ਲੋਹੜੀ ਤੋਂ ਪਹਿਲਾਂ ਤਿਉਹਾਰ ਨੂੰ ਇਹ ਮੁੱਖ ਰੱਖ ਲਈਏ ਕਿ ਜਿਸ ਤਰ੍ਹਾਂ ਅਸੀਂ ਆਪਣੇ ਘਰ ਦੇ ਵਿੱਚੋਂ ਝਾੜੂ ਪੋਚਾ ਲਗਾ ਕੇ ਅਸੀਂ ਕੂੜੇ ਕਰਕਟ ਨੂੰ ਬਾਹਰ ਕੱਢਦੇ ਹਾਂ, ਉਸੇ ਤਰ੍ਹਾਂ ਇਸ ਹਿਰਦੇ ਰੂਪ ਘਰ ਦੀ ਵੀ ਸਫਾਈ ਕੀਤੀ ਜਾਏ। ਸਤਿਗੁਰ ਕਹਿੰਦੇ, ਹਰ ਜੀ ਸਭੇ ਪ੍ਰਤਪਾਲਦਾ, ਘਟ ਘਟ ਰਮਈਆ ਸੋਏ। ਕਹਿੰਦੇ ਉਹ ਤੇ ਹਰ ਇੱਕ ਜੀ ਨੂੰ ਸੰਭਾਲਦਾ ਹੈ, ਪਾਲਦਾ ਹੈ, ਉਹ ਤੇ ਘਟ ਘਟ ਦੇ ਵਿੱਚ ਮੌਜੂਦ ਹੈ। ਉਹ ਪਰਮਾਤਮਾ ਹਰ ਜਗ੍ਹਾ ਮੌਜੂਦ ਹੈ। ਜੇ ਉਹਨੂੰ ਯਾਦ ਕੀਤਾ ਜਾਏ, ਉਹਦੀ ਗੱਲ ਨੂੰ ਮੰਨਿਆ ਜਾਏ, ਕਹਿੰਦੇ ਤੇਰੀ ਖੁਸ਼ੀ ਉਹਦੇ ਨਾਲ ਦੁੱਗਣੀ ਹੋ ਜਾਏਗੀ, ਤੇਰੇ ਤੇ ਉਹ ਫਿਰ ਖੁਸ਼ ਹੋ ਕੇ ਅਨੇਕਾਂ ਬਰਕਤਾਂ ਕਰ ਦੇਗਾ। ਸਾਧ ਸੰਗਤ, ਇਸ ਚੀਜ਼ ਨੂੰ ਸਮਝਿਓ ਕਿ ਵਹਿਮਾਂ ਭਰਮਾਂ ਤੋਂ ਬਚ ਕੇ ਆਪਣੇ ਆਪ ਨੂੰ ਇੱਕ ਨਿਰੋਲ ਅਕਾਲ ਪੁਰਖ ਨਾਲ ਜੁੜਨਾ ਵੀ ਬਹੁਤ ਵੱਡੀ ਸੇਵਾ ਹੈ। ਵਹਿਮਾਂ ਭਰਮਾਂ ਤੋਂ ਆਪਣੇ ਆਪ ਨੂੰ ਬਚਾ ਕੇ ਅਕਾਲ ਪੁਰਖ ਨਾਲ ਜੁੜ ਕੇ, ਸਤਿਗੁਰ ਸੱਚੇ ਪਾਤਸ਼ਾਹ ਨਾਲ ਜੁੜ ਕੇ ਆਪਣੇ ਆਪ ਨੂੰ ਸੇਵ ਕਰ ਲੈਣਾ ਵੀ ਬਹੁਤ ਵੱਡੀ ਸੇਵਾ। ਇਸ ਚੀਜ਼ ਨੂੰ ਸਮਝੋ। ਇਸ ਵਾਰ ਤਿਉਹਾਰ ਤੇ ਆਪਾਂ ਆਪਣੇ ਆਪ ਨੂੰ ਬਦਲਣ ਦਾ ਕੰਮ ਕਰੀਏ, ਕੜਵਾਹਟ ਕੱਢ ਕੇ ਪਰਮਾਤਮਾ ਦੇ ਨਾਮ ਰੂਪ ਮਿੱਠੇ ਨੂੰ ਹਿਰਦੇ ਰੂਪ ਘਰ ਦੇ ਵਿੱਚ ਟਿਕਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।